ਨੇ ਅਹ, ਉਹ ਕੰਟਰੋਲ ਨਹੀਂ ਹੋ ਰਹੀਆਂ ਸੀਗੀਆਂ। ਜਦੋਂ ਤੋਂ ਹੀ ਪਤਾ ਲੱਗਿਆ ਕਿ ਲੁਮਿਨੀ ਮੀਟ ਹੈ, ਮੇਰੀ ਫਰੈਂਡ ਇੱਥੇ ਹੀ ਹੈ ਔਰ ਇਹਨੇ ਮੈਨੂੰ ਮੈਸੇਜ ਪਾਇਆ, ਉਸ ਤੋਂ ਬਾਅਦ ਹੀ ਉਸ ਦਿਨ ਤੋਂ ਹੀ ਧਿਆਨ ਇੱਧਰ ਸੀਗਾ ਕਿ ਕਦੋਂ ਬਠਿੰਡੇ ਜਾਈਏ ਤੇ ਕਦੋਂ ਉਸ ਕਾਲਜ 'ਚ ਪੈਰ ਪਾਈਏ, ਜਿਸ ਕਾਲਜ ਦੇ ਵਿੱਚ ਇੰਨਾ ਟਾਈਮ ਸਪੈਂਡ ਕੀਤਾ, ਇੰਨੀਆਂ ਪਿਆਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਅੱਜ ਵੀ ਜਦੋਂ ਐਂਟਰ ਕੀਤਾ ਤਾਂ ਉਹ ਸਾਈਕਲ ਸਟੈਂਡ ਦੇਖ ਕੇ ਯਾਦ ਆ ਗਿਆ ਕਿ ਇੱਥੇ ਸਾਈਕਲ ਖੜਾ ਕਰਦੇ ਸੀ ਰੋਜ਼ ਔਰ ਇੱਥੋਂ ਹੀ ਲੈ ਕੇ ਜਾਂਦੇ ਸੀ। ਕਈ ਵਾਰੀ ਇੰਨੇ ਟਾਈਟ ਸਾਈਕਲ ਹੁੰਦੇ ਸੀ, ਉਹ ਆਪਸ ਹੈਂਡਲ ਫਸ ਜਾਂਦੇ ਸੀ ਤੇ ਆਪਣਾ ਸਾਈਕਲ ਕੱਢਣ ਟਾਈਮ ਦੂਜੇ ਦਾ ਸਾਈਕਲ ਗਿਰ ਜਾਂਦਾ ਸੀ, ਕਿ ਕਈ ਵਾਰੀ ਆਪਣਾ ਸਾਈਕਲ ਗਿਰਿਆ ਹੁੰਦਾ ਸੀ। ਕੈਂਟੀਨ ਦੀਆਂ ਯਾਦਾਂ। ਸੋ ਪ੍ਰੋਗਰਾਮ ਵੈਸੇ ਬਹੁਤ ਵਧੀਆ ਹੈ, ਜਿਹਨੇ ਵੀ ਉਪਰਾਲਾ, ਜਿਸ ਤਰ੍ਹਾਂ ਉਹ ਕਹਿ ਰਹੇ ਆ ਕਿ ਹੁਣੇ ਅ, ਆਏ ਸੀਗੇ ਢਿੱਲੋਂ ਜੀ, ਜਿਨ੍ਹਾਂ ਨੇ ਇੱਕ ਗਰੁੱਪ ਬਣਾਇਆ ਹੈ। ਬਟ ਮੈਂ ਜੇ ਥੋੜੇ ਜਿਹੇ ਵਿਊਜ਼ ਮੇਰੇ ਹੋਰ ਨੇ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਆ ਕੇ ਸਾਨੂੰ ਇਹ ਲੱਗਿਆ ਅਸੀਂ ਨਾ ਇੰਟਰੈਕਟ ਹੋਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਸਾਡਾ ਬੈਚ ਹੈ ਅਠਾਸੀ, ਅਠਾਸੀ ਪਾਸ ਆਊਟ ਬੀਐਸਸੀ ਅਸੀਂ, ਅਮ ਮੇਰੇ ਖਿਆਲ 'ਚ, ਅ, ਹੋ ਸਕਦਾ ਇੱਥੇ ਕੋਈ ਹੋਰ ਵੀ ਬੈਠਾ ਹੋਵੇ, ਲੇਕਿਨ ਅਸੀਂ ਕਿਵੇਂ ਲੱਭੀਏ, ਕਿਉਂਕਿ ਇੰਨੇ ਸਾਲ ਹੋ ਗਏ ਸਾਨੂੰ ਪਹਿਚਾਣ ਨਹੀਂ ਆ ਰਹੀ। ਮੈਨੂੰ ਲੱਗਦਾ ਕਿ ਇੱਥੇ ਇੱਕ ਵਾਰੀ ਅਨਾਉਂਸਮੈਂਟ ਹੋਣੀ ਚਾਹੀਦੀ ਕਿ ਇਸ ਬੈਚ ਦੇ ਕਿਹੜੇ ਕਿਹੜੇ ਮੈਂਬਰ ਹੈਗੇ, ਤਾਂ ਕਿ ਅਸੀਂ ਉਹਨਾਂ ਨੂੰ ਮਿਲੀਏ। ਅ, ਮਤਲਬ ਹੁਣ ਐ ਤੇ ਲੱਗਦਾ ਕਿ ਇੱਥੇ ਆ ਕੇ ਬੰਨ੍ਹ ਕੇ ਬਿਠਾਤਾ ਤੇ ਦਿਲ ਕਰ ਰਿਹਾ ਕਿ ਸਾਰਿਆਂ ਨਾਲ ਗੱਲਾਂ ਕਰੀਏ, ਹਨਾ, ਦੇਖੀਏ, ਮਿਲੀਏ। ਸਾਡਾ ਕੋਈ ਜੂਨੀਅਰ ਵੀ ਹੋਏਗਾ ਜਾਂ ਸਾਡੇ ਸੀਨੀਅਰ ਹੋਣਗੇ, ਉਹਨਾਂ ਨਾਲ ਅਸੀਂ ਮਿਲੀਏ। ਬਸ ਇੱਕ ਇਹੀ ਰਿਕੁਐਸਟ ਹੈਗੀ ਕਿ ਅ, ਇਸ ਤਰ੍ਹਾਂ ਦੀ ਇੰਟਰੈਕਸ਼ਨ ਜ਼ਰੂਰ ਹੋਣੀ ਚਾਹੀਦੀ ਹੈ। ਔਰ ਇੱਕ ਹੋਰ ਹੈ ਕਿ ਅਸੀਂ ਅ, ਤਿੰਨ ਸਿਸਟਰਸ ਅੱਜ ਅਸੀਂ ਇੱਥੇ ਆਏ ਹਾਂ। ਮੇਰੇ ਵੱਡੇ ਸਿਸਟਰ, ਉਹ ਵੀ ਇੱਥੋਂ ਹੀ ਪੜ੍ਹੇ ਨੇ, ਫਿਰ ਮੈਂ ਔਰ ਮੇਰੀ ਛੋਟੀ ਸਿਸਟਰ, ਅਸੀਂ ਤਿੰਨੋਂ ਇਸ ਕਾਲਜ ਦੇ ਪਾਸ ਆਊਟ ਹਾਂ ਔਰ ਅਸੀਂ ਲੁਧਿਆਣੇ ਤੋਂ ਆ ਰਹੇ ਹਾਂ। ਅ, ਅ, ਜਦੋਂ ਅਸੀਂ ਆਉਣਾ ਸੀ ਤਾਂ ਮੇਰੇ ਹਸਬੰਡ ਨੇ ਕਿਹਾ ਕਿ ਤੁਸੀਂ ਕਿਵੇਂ ਜਾਓਗੇ, ਹਨਾ, ਇਕੱਲੇ, ਕਿਉਂਕਿ ਮੇਲ ਡੋਮੀਨੇਟਿੰਗ ਸੁਸਾਇਟੀ ਹੈ ਇਹ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਜਾਵਾਂਗੇ। ਸੋ ਮੈਂ ਕਾਰ ਡਰਾਈਵ ਕਰਕੇ ਆਈ ਹਾਂ। ਅਸੀਂ ਤਿੰਨੋਂ ਜਾਣੇ ਉੱਥੋਂ ਆ ਰਹੇ ਹਾਂ ਤੇ ਅਸੀਂ ਉੱਥੇ ਵਾਪਸ ਵੀ ਜਾਣਾ ਹੈ। ਬਟ ਬਸ ਇਹੀ ਹੈ ਕਿ ਇੰਟਰੈਕਸ਼ਨ ਬਹੁਤ ਜ਼ਰੂਰੀ ਹੈ। ਮੈਂ ਇਹੀ ਕਹੂੰਗੀ ਜਿਹੜੇ ਵੀ ਆਰਗੇਨਾਈਜ਼ਰਸ ਨੇ ਕਿ ਉਹਨਾਂ ਇੰਟਰੈਕਸ਼ਨ ਜ਼ਰੂਰ ਕਰਾਉਣ। ਹੁਣ ਮੈਨੂੰ ਇੱਥੇ ਜੇ ਕੋਈ ਹੈ ਅਠਾਸੀ ਬੈਚ ਦਾ ਤਾਂ ਪਲੀਜ਼ ਦੱਸੋ। ਓਕੇ, ਚਲੋ ਬੈਚ ਹੈ ਅ, ਸਾਡੀ ਬੀਐਸਸੀ।
ਐਕਸਕਿਊਜ਼ ਮੀ, ਐਟਲੀਸਟ ਸਾਡੇ ਬੈਚ ਦੇ ਤਾਂ ਖੜੇ ਹੋ ਜਾਓ, ਜਾਂ ਛਿਆਸੀ ਵਾਲੇ ਵੀ ਚੱਲਣਗੇ, ਸਤਾਸੀ ਵਾਲੇ ਵੀ ਚੱਲਣਗੇ, ਪਲੀਜ਼।
ਚੱਲਣ ਨੂੰ ਤਾਂ ਫਿਰ ਮੈਮ, ਜਿਹੜੀ ਇੰਨੀ ਗੱਲ ਤੁਸੀਂ ਕਰੀ, ਚੱਲਣ ਨੂੰ ਤਾਂ ਸਾਰਾ ਰਜਿੰਦਰਾ ਕਾਲਜ ਚੱਲ ਪੈਣਾ ਹੈ।
ਨਹੀਂ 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 ਨਹੀਂ, ਜਿਨ੍ਹਾਂ ਨਾਲ ਇਹ ਗੱਲ ਨਹੀਂ, ਰਜਿੰਦਰਾ ਕਾਲਜ ਤਾਂ ਚੱਲ ਹੀ ਰਿਹਾ ਐਕਚੁਅਲ ਚ ਤਾਂ, ਪਰ ਫਿਰ ਵੀ ਜਿੰਨੇ ਜਿਹੜੇ ਉਹ ਪਛਾਣੇ ਜਾਣੇ ਚਿਹਰੇ ਹੁੰਦੇ ਆ, ਜਿਨ੍ਹਾਂ ਨਾਲ ਤੁਸੀਂ ਫਿਰ ਵੀ ਤਿੰਨ ਸਾਲ ਚਾਰ ਸਾਲ ਇਕੱਠੇ ਗੁਜ਼ਾਰੇ ਹੁੰਦੇ ਆ, ਤਾਂ ਐਕਸਕਿਊਜ਼ ਮੀ, ਤਾਂ ਸਾਡੇ ਮਾਈਕ ਲੈਣ ਦਾ ਮਤਲਬ ਹੀ ਇੰਨੀਆਂ ਖੁੱਲੀਆਂ ਗੱਲਾਂ ਕਰਾਉਣਾ ਹੀ ਸੀਗਾ, ਕਿਉਂਕਿ ਇੱਕ ਸਾਨੂੰ ਲੱਗ ਰਿਹਾ ਸੀਗਾ ਵੀ ਜਾਂ ਸਾਰੇ ਬੱਚੇ ਬੱਚੇ ਜੇ ਬੈਠੇ ਆ ਤਾਂ ਅਸੀਂ ਅਹ, ਕੁਛ ਨਾ ਕੁਛ ਨਵਾਂ ਰੰਗ ਭਰੀਏ, ਤਾਂ ਸਾਨੂੰ ਵ- ਵਧੀਆ ਲੱਗਿਆ ਅਠਾਸੀ ਬੈਚ ਵਾਲਿਆਂ ਨੂੰ। ਪਲੀਜ਼, ਅਸੀਂ ਤਾਂ ਹੀ ਅਸੀਂ ਸਾਨੂੰ ਲੱਗ ਰਿਹਾ ਸੀ ਅੰਦਰੋਂ ਵੀ ਕੁਛ ਨਾ ਕੁਛ ਸਾਨੂੰ ਚੱਲਣਗੇ, ਤਾਂ ਮਤਲਬ ਕਿ ਹੁਣ ਮੈਨੂੰ ਕੰਪਲੀਮੈਂਟ ਕਿਹਨੇ ਕੀਤਾ ਸੀਗਾ, ਮਤਲਬ ਚੱਲਣ ਨੂੰ ਤਾਂ ਵਾਕਈ ਅਸੀਂ ਇੱਕ ਫੈਮਿਲੀ ਦੇ ਮੈਂਬਰ ਆ, ਪਰ ਫਿਰ ਵੀ ਤਾਂ ਬਸ ਹਾਂਜੀ, ਬਸ ਇਹ ਮਨਜੀਤ ਦੀ ਗੱਲ ਵਿਚਾਲੇ ਹੈ ਤਾਂ ਮੈਂ ਆਪਣੀ ਗੱਲ ਸ਼ੇਅਰ ਕਰਨਾ ਚਾਹੂੰਗੀ ਵੀ ਅਹ, ਇਸ ਕਾਲਜ ਨੇ ਸਾਨੂੰ ਅਹ, ਸਾਡੀ ਜ਼ਿੰਦਗੀ ਨੂੰ ਰੋਸ਼ਨ ਤਾਂ ਕੀਤਾ ਹੀ ਕੀਤਾ ਹੈ ਤੇ ਸਾਨੂੰ ਜ਼ਿੰਦਗੀ ਦੇ ਵਿੱਚ ਕਮਾਈਆਂ ਜੋਗੇ ਤੇ ਸਾਨੂੰ ਇੱਥੇ ਖੜਨ ਜੋਗੇ ਤਾਂ ਕੀਤਾ ਕੀਤਾ, ਪਰ ਮੇਰੇ ਲਈ ਇੱਕ ਵੱਖਰਾ ਹੀ ਰੁਤਬਾ ਇਸ ਕਾਲਜ ਦਾ, ਕਿਉਂਕਿ ਇਸੇ ਸਟੇਜ ਤੋਂ ਮੈਨੂੰ ਮੇਰਾ ਜੀਵਨ ਸਾਥੀ ਵੀ ਮਿਲਿਆ ਸੀ।
Hello, hello.
ਕਿਉਂਕਿ ਮੈਂ ਦੇਖਦੀ ਹੁੰਦੀ ਸੀ, ਮੈਂ ਅੱਜ ਉਹ ਯਾਦਾਂ ਜਿਹੜੀਆਂ ਅਸੀਂ ਆਪਸ ਵਿੱਚ ਸਾਂਝਾ ਕਰਦੇ ਹੁੰਦੇ ਸੀ, ਢਿੱਲੋਂ ਨੇ ਇੱਥੇ ਭੰਗੜਾ ਪਵਾਉਣਾ ਤੇ ਮੈਂ ਉੱਥੇ ਇੱਕ ਉਸ ਗੇਟ ਦੇ ਵਿੱਚ ਇੱਕ ਛੋਟੀ ਜਿਹੀ ਮੋਰੀ ਹੁੰਦੀ ਸੀ ਜਿੱਥੋਂ ਮੈਂ ਚੋਰੀ ਚੋਰੀ ਦੇਖਦੀ ਹੁੰਦੀ ਸੀ ਵੀ ਹੁਣ ਗਿੱਧਾ ਪਾ ਕੇ ਜਦੋਂ ਹੀ ਅਸੀਂ ਚਲੇ ਜਾਣਾ ਤੇ ਮਗਰੋਂ ਢਿੱਲੋਂ ਨੇ ਆਪਣੀ ਟੀਮ ਲੈ ਕੇ ਆ ਜਾਣਾ ਭੰਗੜੇ ਵਾਸਤੇ, ਤਾਂ ਮੈਨੂੰ ਉੱਥੋਂ ਚੋਰੀ ਚੋਰੀ। ਤੇ ਅੱਜ ਵੀ ਮੈਨੂੰ ਸੁਬਾਹ ਜਿਵੇਂ ਇਹਨਾਂ ਨੇ ਕਿਹਾ ਵੀ ਉਹ ਪੁੱਛਣ ਲੱਗੇ ਵੀ ਤੂੰ ਫਿਰ ਕਾਲਜ ਅੱਜ ਕੀ ਕਰਨ ਜਾਣਾ ਹੈ, ਮੈਂ ਕਿਹਾ ਇੱਕ ਤਾਂ ਢਿੱਲੋਂ ਮੈਂ ਇਸ ਗਾਣੇ ਤੇ ਸਾਰਿਆਂ ਨੂੰ ਨਚਾਉਣਾ ਹੈ। ਉਹ ਗਾਣਾ ਕਿਹੜਾ ਕਹਿੰਦੇ ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰਨੀ ਵੀ ਉਦੋਂ ਕਿਉਂ ਨਹੀਂ ਦਿਲ ਮੰਗਿਆ ਜਦੋਂ ਪੜ੍ਹਦੀ ਹੁੰਦੀ ਸੀ ਤੇਰੇ ਨਾਲ। ਮੈਂ ਕਿਹਾ ਉਦੋਂ ਸਭ ਨੂੰ ਆਪਦੇ ਆਪਦੇ ਕ੍ਰਸ਼ ਜ਼ਰੂਰ ਯਾਦ ਆਉਣਗੇ। ਤੇ ਇੱਕ ਮੈਂ ਕਿਹਾ ਮੈਂ ਉਹ ਮੋਰੀ ਲੱਭਣੀ ਹੈ ਜਿਹਦੇ ਵਿੱਚੋਂ ਮੈਂ ਢਿੱਲੋਂ ਨੂੰ ਚੋਰੀ ਚੋਰੀ ਦੇਖਦੀ ਹੁੰਦੀ ਸੀ। ਔਰ ਇਸ ਕਾਲਜ, ਇਸ ਸਟੇਜ ਦੀ ਬਦੌਲਤ ਇਸ ਸਟੇਜ ਦੀ ਬਦੌਲਤ ਅਸੀਂ ਆਪਦੀ ਜ਼ਿੰਦਗੀ ਬੜੀ ਵਧੀਆ ਗੁਜ਼ਾਰ ਰਹੇ ਹਾਂ, ਹਨਾ। ਤਾਂ ਮੇਰੇ ਬਹੁਤ ਸਾਰੇ ਚਰਨਜੀਤ ਢਿੱਲੋਂ ਦੀ, ਹਨਾ, ਜਿਹੜੇ ਕਿ ਸਾਡੀ ਜ਼ਿੰਦਗੀ ਦੇ ਪ੍ਰਤੱਖ ਗਵਾਹ ਹੈ। ਤੇ ਇਸ ਸਭ ਤੋਂ ਪਹਿਲਾਂ ਮੈਂ ਕ੍ਰੈਡਿਟ ਗੋਜ਼ ਟੂ ਜਿਹਨੂੰ ਮੈਂ ਆਪਣਾ ਦਿਓਰ ਵੀ ਕਹਿ ਸਕਦੀ ਹਾਂ ਤੇ ਆਪਦਾ ਜੀਜਾ ਵੀ ਕਹਿ ਕੇ ਬੁਲਾ ਸਕਦੀ ਹਾਂ, ਰੌਸ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਸੰਧੂ, ਜਿਹਦੇ ਨਾਲ ਮੇਰੀ ਗੂੜ੍ਹੀ ਰਿਸ਼ਤੇਦਾਰੀ ਹੈ। ਤਾਂ ਇਸ ਕਰਕੇ ਹੈ ਤਾਂ ਅਸੀਂ ਇੱਕ ਫੈਮਿਲੀ, ਪਰ ਮੈਨੂੰ ਲੱਗਿਆ ਸੀਗਾ ਵੀ ਇਸ ਅਲੂਮਨਾਈ ਮੀਟ ਦੇ ਵਿੱਚ ਥੋੜਾ ਜਿਹਾ ਰੰਗ ਤਾਂ ਭਰਿਆ ਹੀ ਜਾਵੇ। ਤਾਂ ਤਾਂ ਬਹੁਤ ਖੁਸ਼ੀ ਹੋਈ ਇਸ ਉਪਰਾਲੇ ਨੂੰ। ਵੈਸੇ ਮੈਂ ਪਹਿਲੀ ਵਾਰ ਮਾਣ ਰਹੀ ਹਾਂ, ਪਰ ਜੋ ਇਸ ਕਾਲਜ ਨੇ ਦਿੱਤਾ ਹੈ, ਤਾਂ ਮੈਂ ਅੱਜ ਬਤੌਰ ਪ੍ਰਿੰਸੀਪਲ ਕੰਮ ਕਰ ਰਹੀ ਹਾਂ, ਤਾਂ ਮੈਨੂੰ ਲੱਗਦਾ ਵੀ ਸਮਾਜ ਦੇ ਵਿੱਚ ਸਾਨੂੰ ਰੁਤਬੇ ਤਾਂ ਦਿੱਤੇ ਹੀ ਦਿੱਤੇ ਹੈ, ਸਾਨੂੰ ਇੱਕ ਪਰਿਵਾਰਕ ਜ਼ਿੰਦਗੀ ਜਿਉਣ ਦੀ ਜਾਚ ਵੀ ਇਸ ਕਾਲਜ ਨੇ ਸਿਖਾਈ ਹੈ। ਤੇ ਮੇਰਾ ਹਮੇਸ਼ਾ ਸਿਰ ਝੁਕਦਾ ਹੈ ਜਦੋਂ ਕਾਲਜ ਦੇ ਅੱਗੋਂ ਦੀ ਲੰਘਦੀ ਹਾਂ ਤੇ ਜਦੋਂ ਗਿਆਨ ਕੌਰ ਮੈਮ ਦਾ ਇੱਥੇ ਇੱਥੇ ਇਸੇ ਜਗ੍ਹਾ ਤੇ ਬੈਠ ਕੇ, ਕਦੇ ਉਹ ਸਾਡੇ ਨਾਲ ਸਟੇਜ ਤੇ ਆ ਕੇ ਨੱਚੇ ਨਹੀਂ ਸੀ। ਉਹਨਾਂ ਤੇ ਉਹਨਾਂ ਦੀ ਕਿੱਡੀ ਵੱਡੀ ਕਲਾ ਸੀ ਵੀ ਉਹ ਸਾਡੇ ਨਾਲ ਕਦੇ ਸਟੇਜ ਤੇ ਨੱਚਦੇ ਨਹੀਂ ਸੀ, ਬੈਠ ਕੇ ਨੱਚਣਾ ਸਿਖਾਉਂਦੇ ਸੀ। ਤੇ ਇਹੀ ਇੱਕ ਗੁਰੂ ਦੀ ਕਲਾ ਹੁੰਦੀ ਹੈ ਜਦੋਂ ਉਹਦੇ ਸ਼ਾਗਿਰਦ ਉਹਦੀ ਕਲਾ ਨੂੰ ਅੱਖਾਂ ਦੇ ਇਸ਼ਾਰੇ ਤੇ ਹੱਥ ਦੇ ਇਸ਼ਾਰੇ ਨਾਲ ਹੀ ਸਮਝਣ ਜੋਗੇ ਹੋ ਜਾਣ। ਬੜੀਆਂ ਧਮਾਲਾਂ ਪਾਈਆਂ ਇਸ ਸਟੇਜ ਤੇ ਤੇ ਯੂਨੀਵਰਸਿਟੀ, ਇੰਟਰ ਯੂਨੀਵਰਸਿਟੀ ਤੱਕ ਗੋਲਡ ਮੈਡਲ ਲਿਆ ਕੇ ਦਿੱਤਾ ਇਸ ਕਾਲਜ ਨੂੰ। ਤੇ I was one of the member ਜਿਹਨੂੰ ਸਰਦਾਰ ਸ਼ੰਕਰ ਰੇ, ਉਸ ਟਾਈਮ ਦੇ ਗਵਰਨਰ ਨੇ ਆਪਣੀ, you are also, ਦੋਨੋਂ ਸੀ ਅਸੀਂ। ਤਾਂ ਗਿਆਨ ਕੌਰ ਮੈਮ ਨੇ ਕਹਿਣਾ, ਸਾਇੰਸ ਵਾਲੀਆਂ ਕੁੜੀਆਂ ਗਿੱਧੇ ਨਹੀਂ ਪਾਉਂਦੀਆਂ ਹੁੰਦੀਆਂ।
ਤੁਹਾਡੇ ਬੜੇ ਪੰਗੇ ਆ, ਮੈਂ ਬੜਾ ਨਚਾਉਣਾ ਹੁੰਦਾ ਚਾਰ ਚਾਰ ਘੰਟੇ, ਤੇ ਸਾਇੰਸ ਵਾਲੀਆਂ ਕੁੜੀਆਂ ਨੂੰ ਪ੍ਰੈਕਟੀਕਲ ਉਹਨਾਂ ਦੇ ਫਸਾਈ ਰੱਖਦੇ ਆ, ਤੇ ਇਸ ਕਰਕੇ ਤੁਸੀਂ ਤਾਂ ਗੁੱਡੀ ਜਾਓ। ਤਾਂ ਫਿਰ ਉਸ ਤੋਂ ਬਾਅਦ ਮੈਂ ਇੱਕ ਜਿਹੜੀ ਹੋਰ ਬੜੀ ਪਿਆਰੀ ਜਿਹੀ ਯਾਦ ਹੈ ਜਿਹੜੀ ਮੇਰੀ ਜੁੜੀ ਹੈ, ਤਾਂ ਮੈਂ ਇੱਥੇ ਨੱਚ ਰਹੀ ਸੀ ਪੂਰੇ ਜ਼ੋਰ ਸ਼ੋਰ ਨਾਲ, ਤਾਂ ਪਿੱਛੇ ਆ ਕੇ ਢਿੱਲੋਂ ਨੇ ਖੜੇ ਹੋਣਾ ਤੇ ਗਿਆਨ ਕੌਰ ਮੈਮ ਕਹਿੰਦੇ ਇਹ ਗੱਲ ਦਾ ਕੋਈ ਚੱਕਰ ਤਾਂ ਉਲਟਾ ਹੀ ਲੱਗਦਾ ਹੈ। ਇਹ ਕਿਸੇ ਢਿੱਲੋਂ ਦਾ ਆਉਣਾ ਇੱਥੇ ਪਿੱਛੇ ਮੇਰੇ ਖੜਨਾ ਕੋਈ ਐਵੇਂ ਸਬੱਬੀ ਤਾਂ ਹੈ ਨਹੀਂ ਗੱਲ। ਤਾਂ ਉਹ ਬੜੀਆਂ ਬੜੀਆਂ ਯਾਦਾਂ ਜਿਹੜੀਆਂ ਸਾਨੂੰ ਅੱਜ ਵੀ ਜ਼ਿੰਦਗੀ ਦੇ ਉਹਨਾਂ ਔਖਿਆਂ ਵੇਲਿਆਂ ਦੇ ਵਿੱਚ ਵੀ ਸੌਖਾ ਸੌਖਾ ਜਿਉਣ ਦੇ ਕਾਬਿਲ ਬਣਾਉਂਦੀਆਂ। ਸੋ ਮੇਰੀ ਉਮੀਦ ਹੈ ਵੀ ਮੈਂ ਅਰਦਾਸ ਕਰੂੰਗੀ ਵੀ ਇਹ ਸਟੇਡੀਅਮ ਤਾਂ ਅੱਜ ਹੀ ਛੋਟਾ ਪੈ ਰਿਹਾ ਲੱਗਦਾ ਹੈ, ਤੇ ਅਗਲੀਆਂ ਜਦੋਂ ਇਹ ਸਾਰੀ ਮੈਨੇਜਮੈਂਟ ਐਗਜ਼ੈਕਟਿਵ ਦੇ ਉਪਰਾਲੇ ਨਾਲ ਜਦੋਂ ਅਗਲੀਆਂ ਅਲੂਮਨਾਈ ਮੀਟ ਹੋਣਗੀਆਂ ਤਾਂ ਅਸੀਂ, ਮੈਨੂੰ ਲੱਗਦਾ, ਬਾਹਰ ਸਾਨੂੰ ਸਪੈਸ਼ਲ ਟੈਂਟ ਲਵਾ ਕੇ ਪ੍ਰਬੰਧ ਕਰਨੇ ਪਿਆ ਕਰਨਗੇ। So thank you so much, ਬਹੁਤ ਸਾਰਾ ਧੰਨਵਾਦ।
Hello
ਤੇ ਬਹੁਤ ਆਰਗੇਨਾਈਜ਼ਡ ਹੈ, ਤੇ ਅਸੀਂ ਇਹਨੂੰ ਅੱਗੇ ਤੋਂ ਆਪਣੀ ਸ਼ਮੂਲੀਅਤ, ਆਪਣੇ ਵਲੰਟੀਅਰਲੀ ਅਸੀਂ ਵਿੱਚ ਸ਼ਾਮਲ ਹੋ ਕੇ ਮੀਟਿੰਗਸ ਦੇ ਵਿੱਚ, ਤਾਂ ਅਸੀਂ ਇਹਨੂੰ ਹੋਰ ਵਧੀਆ ਆਰਗੇਨਾਈਜ਼ ਕਰਾਂਗੇ ਤੇ ਹੋਰ ਇਹਨੂੰ ਮਜ਼ੇਦਾਰ ਬਣਾਵਾਂਗੇ from morning till evening. Thank you so much for your patience. ਹਾਂਜੀ
ਹੈਲੋ ਹੈਲੋ ਮੈਡਮ, ਜਿਹੜਾ ਤੁਸੀਂ ਕਹਿੰਦਾ ਵੀ thank you for your patience, ਸੱਚੀ ਬਿਲਕੁਲ ਸਹੀ ਕਿਹਾ ਤੁਸੀਂ।
ਹਾਂਜੀ ਹਾਂਜੀ ਓ
ਕਿਉਂ? ਕਿਉਂਕਿ ਪੰਦਰਾਂ ਮਿੰਟ ਹੋ ਗਏ ਮੈਂ ਪੇਸ਼ੈਂਸ ਰੱਖ ਕੇ ਖੜਾ ਮਾਈਕ ਲੈ ਕੇ, ਫਿਰ ਮੈਂ ਬਹਿ ਹੀ ਗਿਆ ਅੱਕ ਕੇ, ਅੱਕ ਕੇ ਨਹੀਂ ਸੌਰੀ, ਕਿਉਂਕਿ ਤੁਸੀਂ ਉਦੋਂ ਐ ਕਿਹਾ ਸੀ ਨਾ ਵੀ ਛਿਆਸੀ ਵਾਲੇ, ਤੇ ਮੈਂ ਤਾਂ ਬਸ ਐਂ ਹੀ ਕਹਿਣਾ ਸੀ, ਥੋੜੀ ਜਿਹੀ ਬੇਨਤੀ ਕਰਨੀ ਸੀ ਵੀ ਜੇ ਠੀਕ ਠੀਕ ਲਾ ਲਓ, ਪਚਾਸੀ ਵਾਲੇ ਸਾਰੇ ਬੈਠੇ ਆ ਨਾਨ ਮੈਡੀਕਲ ਵਾਲੇ।
ਚਲੋ ਚਲੋ, ਜੇ ਤੁਸੀਂ ਹੁਣ ਮੇਰੇ ਮੈਨੂੰ ਪੇਸ਼ੈਂਸ ਕਰਕੇ ਸੁਣ ਹੀ ਲਿਆ ਤਾਂ ਫਿਰ ਪਚਾਸੀ ਵਾਲੇ ਵੀ ਚੱਲਣਗੇ।
thank you ਜੀ।
ਤੇ ਪਰ ਨੱਚੋਗੇ ਤੁਸੀਂ ਸਾਰੇ ਭਾਈ, ਉਹ ਗਾਣਾ ਗੁਣਾ ਲੱਭ ਕੇ ਰੱਖ ਲਿਓ ਜਿਹੜਾ ਜਦੋਂ ਪੜ੍ਹਦੀ ਹੁੰਦੀ ਸੀ ਨਾਲ ਤੇ ਉਦੋਂ ਕਿਉਂ ਨਹੀਂ ਦਿਲ ਮੰਨਦਾ।
ਤੁਹਾਡੀ ਮੈਮ ਤੁਹਾਡੀ ਐਕਸਾਈਟਮੈਂਟ ਦੇਖ ਨਾ ਰੌਸ ਨੂੰ ਇੱਕ ਚੀਜ਼ ਕਹਾਂਗੇ ਵੀ ਅਲੂਮਨੀ ਮੀਟ ਇੱਕ ਦਿਨ ਲਈ ਨਹੀਂ, ਘੱਟੋ ਘੱਟ ਦੋ ਜਾਂ ਤਿੰਨ ਦਿਨ ਚੱਲਣੀ ਚਾਹੀਦੀ ਹੈ।
ਹਾਂ ਹਾਂ ਬਿਲਕੁਲ, ਅਸੀਂ ਤਾਂ ਉਸੇ ਦੌਰ 'ਚ ਪਹੁੰਚ ਗਈ ਮੈਂ ਤਾਂ।
ਹਾਂ,
ਮੇਰੇ ਤੋਂ ਜਿਹੜੇ ਪਿਛਲੇ ਸੈਂਤੀ ਸਾਲ ਸੀ ਉਹ ਭੁੱਲ ਹੀ ਗਏ, ਸੈਂਤੀ ਸਾਲ ਲੰਘ ਗਏ ਤੇ ਆ ਲੱਗਦਾ ਵੀ ਉਹੀ ਅਠਾਸੀ ਵਾਲੀ ਉਹੀ ਕੁੜੀ ਜਿਵੇਂ ਇੱਥੇ ਟਪੂਸੀਆਂ ਮਾਰਦੀ ਫਿਰਦੀ ਸੀ ਗਿੱਧੇ।
ਇਹੀ ਚੀਜ਼ਾਂ ਯਾਦੀਗਰ ਮੈਮ, ਯਾਦਾਂ ਵਾਸਤੇ ਤਾਂ ਇਹ ਅਲੂਮਨੀ ਮੀਟ ਰੱਖੀ ਗਈ ਹੈ।
ਹਾਂ ਤਾਂ ਬਸ ਹਾਂਜੀ, ਐਲੂਮਨਾਈ ਮੀਟ ਤੁਹਾਨੂੰ ਉਸੇ ਫੀਲਿੰਗ 'ਚ ਲੈ ਕੇ ਆਉਂਦਾ, ਉਸੇ ਔਰਾ 'ਚ ਲੈ ਕੇ ਜਾਂਦੀ ਹੈ।
ਹਾਂ,
Thank you so much. ਸਾਡੇ ਹੋਰ ਹੀ batchmate principal Dharminder.
thank you, thank you, thank you ma'am, thank you ma'am.
Thing is ਕਿ ਅ, ਮੇਰੀ ਫੈਮਿਲੀ ਦੀਆਂ ਤਿੰਨ ਜਨਰੇਸ਼ਨਸ ਕਾਲਜ ਦੇ ਨਾਲ ਜੁੜੀਆਂ ਹੋਈਆਂ ਨੇ। ਫਾਦਰ ਮੇਰੇ ਸਰਦਾਰ ਗੁਰਦੇਵ ਸਿੰਘ ਧਾਲੀਵਾਲ ਬਠਿੰਡੇ ਰੈਪਿਊਟਡ ਮਤਲਬ ਪਰਸਨ ਸੀਗੇ। He was active in politics also. By profession he is a lawyer. ਤੇ ਉਹਨਾਂ ਨੇ ਐਫ ਕੀਤਾ ਸੀਗਾ ਇੱਥੋਂ Faculty of Arts before partition. ਉਸ ਤੋਂ ਬਾਅਦ ਉਹਨਾਂ ਨੇ ਕਾਲਜ ਲਾਹੌਰ ਤੋਂ ਗ੍ਰੈਜੂਏਸ਼ਨ ਕੀਤੀ ਸੀਗੀ।
ਆਫਟਰ that ਮੇਰੇ ਬ੍ਰਦਰ ਸਿਸਟਰਸ, ਐਲਡਰ ਬ੍ਰਦਰਸ, ਉਹਨਾਂ ਨੇ ਇੱਥੋਂ ਪੜ੍ਹਿਆ ਸੀਗਾ ਤੇ ਉਸ ਤੋਂ ਬਾਅਦ ਨੈਕਸਟ ਜਨਰੇਸ਼ਨ ਸਾਡੇ ਬੱਚੇ, ਜਿਹੜੇ ਮੇਰੇ ਬ੍ਰਦਰ ਸਿਸਟਰ ਦੇ ਬੱਚੇ, ਸਾਰੇ ਇੱਥੋਂ ਪੜ੍ਹੇ ਹੋਏ ਨੇਗੇ। ਤੇ ਮੇਰੀ ਵੀ ਇਹਨਾਂ ਦੇ ਨਾਲ ਸਹਿਮਤੀ ਸੀਗੀ, ਮਤਲਬ ਅਸੀਂ ਪਹਿਲਾਂ ਪਿੱਛੇ ਬੈਠੇ ਡਿਸਕਸ ਕਰ ਰਹੇ ਸੀਗੇ। ਮੈਂ, let me tell you ਕਿ I am executive member also. ਮੇਰਾ ਨਾਮ ਨਹੀਂ ਅਨਾਉਂਸ ਕੀਤਾ ਗਿਆ, ਪਤਾ ਨਹੀਂ ਕਿਉਂ। We are the executive member.
Executive member, I would like to announce her name. ਅਸੀਂ ਆਪਣੇ ਆਪ ਹੀ ਆਪਣੇ ਆਪ ਨੂੰ ਅਨਾਉਂਸ ਕਰ ਲੈਂਦੇ ਆ, and she is executive member Dharminder Kaur. ਤਾਂ ਮਤਲਬ ਇਹਨਾਂ ਦਾ ਇਹੀ ਕਹਿਣ ਦਾ ਵੀ ਜਦੋਂ ਕਾਲਜ ਟਾਈਮ ਵੀ ਮੈਂ ਇਹਦੀ ਆਵਾਜ਼ ਬਣਦੀ ਹੁੰਦੀ ਸੀ ਤੇ ਅੱਜ ਵੀ ਮੈਨੂੰ ਲੱਗਦਾ ਵੀ ਇਹਦਾ ਨਾਮ ਵੀ ਅਨਾਉਂਸ ਹੋਣਾ ਚਾਹੀਦਾ।
ਤੇ I also have got uh, a thirty years of experience in school education. I started as a, a teacher. After twelve years of working in school, uh, I became the uh, founder principal of one school. Firstly, twelve years, uh, for, for twelve years, I was the principal of that school. And uh, uh, after that, six and a half years, I have worked with Silver Oaks uh, School. I was, I was the principal of Silver Oaks School.
Hello.
I left uh, my job one year um, ago, almost one, one and a half years ago, uh, due to some reasons. ਤੇ ਹੁਣ ਉਸ ਤੋਂ ਬਾਅਦ ਮਤਲਬ ਮੈਂ ਉਹ ਅ, ਬੈਠ ਨਹੀਂ ਸਕਦੀ, ਯਾਨੀ ਕਿ ਘਰ ਬਿਲਕੁਲ ਬੈਠ ਨਹੀਂ ਸਕਦੀ।